ਵੀਰਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਠੀਕ ਹੈ, ਮੈਂ ਤਾਂ ਜੇ ਤੁਸੀਂ ਕਹੋਗੇ ਨਾ ਪਤਾ ਨਹੀਂ ਇਹ ਝੂਠ ਬੋਲਦੀ ਆ, ਵੀ ਮੇਰੇ ਨਾਲ ਤਾਂ ਚਮਤਕਾਰ ਹੀ ਹੋਇਆ ਜੀ। ਠੀਕ ਹੈ ਜੀ, ਮੇਰੀਆਂ ਇੰਨੀਆਂ ਪ੍ਰੋਬਲਮਾਂ ਠੀਕ ਹੋਈਆਂ, ਲੈ ਅੱਖਾਂ ਤੋਂ ਕਹਿੰਦੇ ਹੁੰਦੇ ਜਿਵੇਂ ਪੈਰਾਂ ਤੱਕ। ਇੱਕ ਮੇਰੀ ਐਨਕਾਂ ਲੱਗੀਆਂ ਸੀ, ਉਹ ਵੀ ਮੇਰੀਆਂ ਭੈਣਾਂ ਨੂੰ ਸਭ ਨੂੰ ਪਤਾ, ਉਹ ਵੀ ਹੁਣ ਮੈਨੂੰ ਮਤਲਬ ਝੋਲਾ ਝੋਲਾ ਦਿਖਣ ਲੱਗ ਗਿਆ ਸੀ ਐਨਕਾਂ 'ਚੋਂ ਵੀ, ਜਦ ਕਿ ਮੈਂ ਇਸ ਮਹੀਨੇ ਜਿਹੜੀ ਰਿਪੋਰਟ ਬਣਾਈ ਆ ਬਿਨਾਂ ਐਨਕਾਂ ਤੋਂ। ਠੀਕ ਹੈ ਜੀ। ਅਤੇ ਉਦੋਂ ਬਾਅਦ ਜੇ ਮੇਰੀ ਧੜਕਣ ਵੱਧਦੀ ਸੀ ਦਿਲ ਦੀ, ਕਈ ਵਾਰੀ ਬੈੱਡ 'ਤੇ ਪਈ ਨੂੰ ਮੈਨੂੰ ਐਂ ਲੱਗਦਾ ਹੁੰਦਾ ਸੀ ਜਿਵੇਂ ਭੁਚਾਲ ਆ ਗਿਆ। ਮੈਨੂੰ ਆਪ ਨੂੰ ਨਹੀਂ ਸੀ ਪਤਾ ਲੱਗਦਾ, ਕਿਉਂਕਿ ਦਵਾਈਆਂ ਕਰਕੇ ਮੈਨੂੰ ਨੀਂਦ ਇੱਦਾਂ ਆ ਜਾਂਦੀ ਸੀ ਵੀ ਮੈਨੂੰ ਸੁਰਤ ਨਹੀਂ ਸੀ ਰਹਿੰਦੀ। ਜਦੋਂ ਮੈਨੂੰ ਪਤਾ ਲੱਗਣ ਲੱਗਿਆ ਵੀ ਇਹ ਤਾਂ ਮੇਰੀ ਹੀ ਧੜਕਣ ਵੱਧਦੀ ਆ, ਅਤੇ ਹੁਣ ਉਹ ਵੀ ਮੇਰੀ ਠੀਕ ਹੋ ਗਈ। ਨਾ ਮੈਂ ਕੋਈ ਬੀ ਪੀ ਦੀ ਦਵਾਈ ਖਾਂਦੀ ਹਾਂ, ਕੈਸਟਰੋਲ ਮੇਰਾ ਵੱਧਦਾ ਸੀ, THYROID ਦੀ ਦਵਾਈ ਉਹ ਵੀ ਮੈਂ ਬੰਦ ਕਰਤੀ। ਅੱਜ ਦੀ ਘੜੀ ਮੈਂ ਕੋਈ ਦਵਾਈ ਨਹੀਂ ਖਾਂਦੀ, ਮੈਂ ਬਿਲਕੁਲ ਠੀਕ ਹਾਂ। ਇੱਕ ਮੇਰੀ ਗੋਡਿਆਂ ਦੀ ਪ੍ਰੋਬਲਮ ਸੀਗੀ, ਮੇਰੇ ਮਤਲਬ ਕਰੋਨਾ ਵੇਲੇ ਸੱਟ ਲੱਗ ਗਈ ਸੀ ਅਤੇ ਉਹ ਡਾਕਟਰ ਕਹਿੰਦੇ ਸੀ ਵੀ ਇਹ ਹੁਣ ਗੋਡਾ ਜਾਂ ਤਾਂ ਤੁਹਾਨੂੰ ਦੁਬਾਰਾ ਤੋਂ ਆਪਰੇਸ਼ਨ ਕਰਾਉਣਾ ਪੈਣਾ ਇਹਦਾ, ਵੀ ਇਹ ਮਾਸ ਜੁੜ ਨਹੀਂ ਸਕਦਾ। ਜਦ ਕਿ ਮੇਰਾ ਗੋਡਾ ਵੀ ਠੀਕ ਹੋ ਗਿਆ, ਕੋਈ ਮੈਨੂੰ ਗੋਡੇ ਦੀ ਪ੍ਰੋਬਲਮ ਨਹੀਂ, ਮੁੜਦਾ ਵਧੀਆ। ਜਿਵੇਂ ਪਹਿਲਾਂ ਉਹ ਸੁੰਨ ਰਹਿੰਦਾ ਸੀ ਉੱਤੋਂ ਮਾਸ, ਐਂ ਲੱਗਦਾ ਸੀ ਵੀ ਉਹ ਮਾਸ ਨਾ ਅੱਡ ਹੀ ਆ ਅਤੇ ਦੂਜਾ ਅੱਡ ਹੀ ਆ, ਮੈਨੂੰ ਕਵਰ ਪਾ ਕੇ ਤੁਰਨਾ ਪੈਂਦਾ ਸੀ, ਜਦ ਕਿ ਮੇਰਾ ਉਹ ਵੀ ਠੀਕ ਆ ਜੀ। ਧੰਨਵਾਦ।
ਕਿੰਨਾ ਟਾਈਮ ਵਰਤਿਆ ਭੈਣੇ ਇਹ ਤੇ ਕੀ ਕੀ ਵਰਤਿਆ ਸੀਗਾ?
ਮੈਂ ਕੇਸਰ ਤੇ ਵੈਲ ਡਾਈਟ ਹੀ ਵਰਤਿਆ, ਹੋਰ ਮੈਂ ਕੁਛ ਨਹੀਂ ਵਰਤਿਆ ਜੀ।
ਕਿੰਨੇ ਟਾਈਮ 'ਚ ਫਰਕ ਪਿਆ ਤੁਹਾਨੂੰ?
ਮੈਨੂੰ ਤਾਂ ਬਹੁਤ ਛੇਤੀ ਜੀ, ਮਹੀਨੇ ਡੇਢ ਮਹੀਨੇ 'ਚ ਮਹੀਨੇ 'ਚ ਹੀ ਮੈਂ ਦਵਾਈ ਸਾਰੀ ਛੱਡਤੀ ਸੀ, ਹੁਣ ਮੈਂ ਕੋਈ ਦਵਾਈ ਨਹੀਂ ਲੈਂਦੀ।
ਧੰਨਵਾਦ।